ਤਾਂ ਪ੍ਰੋਬਲਮ ਆ ਰਹੀ ਆ। ਹਾਂਜੀ, ਤੁਸੀਂ ਕਿ ਕਿਸੇ ਵਿਸ਼ੇਸ਼ ਮੁੱਦੇ 'ਤੇ ਗੱਲਬਾਤ ਕਰਦੇ ਹੋ? ਭਾਜੀ, ਅਸੀਂ ਅਜੇ ਤੱਕ ਫਿਲਹਾਲ ਤਾਂ ਅਸੀਂ ਨੋਰਮਲੀ ਗੱਲਾਂ ਰੱਖੀਆਂ, ਕਿਉਂਕਿ ਮੁੱਦੇ 'ਤੇ ਗੱਲ ਕਰਾਂਗੇ ਕੋਈ ਐਵੇਂ ਕੋਈ ਪ੍ਰੋਬਲਮ ਆਏਗੀ। ਇਸ ਕਰਕੇ ਕੋਈ ਵੀ ਪੋਲੀਟੀਕਲ ਗੱਲ ਨਹੀਂ ਅਸੀਂ ਕਰੀਦੀ ਇੱਥੇ, ਅਤੇ ਨਾ ਹੀ ਕੋਈ ਕੀਤੀ ਇਸ ਤਰ੍ਹਾਂ ਦੀ, ਆਪਸ ਵਿੱਚ ਹੀ ਅਸੀਂ ਜਿਹੜੀਆਂ ਗੱਲਾਂ। ਓਕੇ ਮੈਮ, ਠੀਕ ਹੈ ਜੀ, ਠੀਕ ਹੈ ਸੈਣੀ ਸਾਹਿਬ, thank you very much, good night ਜੀ। ਨਹੀਂ, ਮੁੱਦੇ 'ਤੇ ਨਹੀਂ ਅਸੀਂ ਸ਼ੁਰੂ ਕੀਤੀ ਕੋਈ ਵੀ ਗੱਲ, ਇਹੋ ਜਿਹੀ ਨਹੀਂ ਗੱਲ ਕਰਨੀ ਕੋਈ ਵੀ ਅਸੀਂ, ਨਾ ਹੀ ਚੈਨਲ 'ਤੇ ਅਸੀਂ ਇਸ ਤਰ੍ਹਾਂ ਦੀ ਕਰ ਸਕਦੇ ਹਾਂ। ਜਿੰਨੇ ਸਾਡੇ ਵੀਰ ਦੇਖ ਰਹੇ ਆ, ਸਾਡੀ ਲਾਈਵ ਨੂੰ ਡਬਲ ਟੈਪ ਜ਼ਰੂਰ ਕਰ ਦਿਓ। ਕਾਫੀ ਬਣਿਆ ਨੇ ਡਬਲ ਟੈਪ ਕਰਤੀ ਹੈ, ਬਹੁਤ ਬਹੁਤ thanks ਤੁਹਾਡਾ। ਸ਼ੇਰਗਿੱਲ ਜੀ, ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਅਜੇ ਕੀਤੀ, ਨਾ ਹੀ ਕਰਨੀ ਹੈ ਕੋਈ ਇਸ ਚੈਨਲ 'ਤੇ, ਨਾ ਹੀ ਅਸੀਂ ਚੈਨਲ ਦੇ ਬਾਰੇ ਕੋਈ ਯਾਨੀ ਕਿ ਕੋਈ ਵੀ ਪੋਲੀਟੀਕਲ ਗੱਲ ਕੋਈ ਉਸ ਉਸ ਤਰ੍ਹਾਂ ਮਤਲਬ ਕਿ ਅਸੀਂ ਕਰਾਂਗੇ ਜਿਸ ਤਰ੍ਹਾਂ ਅਸੀਂ ਨੋਰਮਲ ਗੱਲਾਂ ਕਰ ਰਹੇ ਹਾਂ ਅਸੀਂ। ਹਾਂ, ਜ਼ਿੰਦਗੀ ਦੀਆਂ ਗੱਲਾਂ ਜ਼ਰੂਰ ਅਸੀਂ ਕਰਾਂਗੇ, ਲਾਈਫ ਬਾਰੇ ਜਾਂ ਕੋਈ ਗੱਲਬਾਤ ਪੰਜਾਬੀ ਦੀ ਕੋਈ ਗੱਲ।